ਅੱਜ mahashivratri ਮੌਕੇ ਖੰਨੇ ਕ੍ਰਿਸ਼ਨਾ ਨਗਰ ਦੇ ਵਿੱਚ ਨਤਮਸਤਕ ਹੋ ਰਹੀਆਂ ਸੰਗਤਾਂ, ਲੰਗਰ ਅਟੁੱਟ ਵਰਤ ਰਿਹਾ ਹੈ। ਕ੍ਰਿਸ਼ਨਾ ਨਗਰ ਰੋਡ ਤੇ ਬੇਰਾਂ ਦਾ ਲੰਗਰ ਲਗਾਇਆ ਗਿਆ। PB 26 news ਤੇ ਲਾਈਕ, ਸ਼ੇਅਰ, ਕਮੈਂਟ ਤੇ ਧੰਨਵਾਦ। ਕ੍ਰਿਸ਼ਨਾ ਨਗਰ ਦੇ ਵਿੱਚ ਮੰਦਿਰ ਤੇ ਪਹੁੰਚੇ ਹਾਂ, ਜਿੱਥੇ ਹਰ ਸਾਲ ਦੀ ਤਰ੍ਹਾਂ ਬੜੀ ਧੂਮ-ਧਾਮ ਦੇ ਨਾਲ ਸ਼ਿਵਰਾਤਰੀ ਦਾ ਤਿਉਹਾਰ ਮਨਾਇਆ ਜਾਂਦਾ ਹੈ।
ਤੁਹਾਡਾ ਬਹੁਤ ਬਹੁਤ ਮਤਲਬ ਕਿ ਅਸੀਂ ਹਰ ਸਾਲ ਹੀ ਸ਼ਿਵਰਾਤਰੀ ਤੇ ਮੈਂ ਸ਼ਿਵ ਜੀ ਦਾ ਮੰਦਿਰ ਬਣਾਇਆ। ਮੇਰੇ ਮਨ 'ਚ ਬਹੁਤ ਲਗਨ ਸੀ ਮੈਂ ਸ਼ਿਵ ਜੀ ਦਾ ਮੰਦਿਰ ਬਣਾਵਾਂ। ਪਰਮਾਤਮਾ ਦੀ ਕਿਰਪਾ ਹੋਈ ਤੇ ਉਹਦੀ ਕਿਰਪਾ ਨਾਲ ਮੈਂ ਮੰਦਿਰ ਨੂੰ ਪੂਰਨ ਕਰਤਾ ਹੋ ਗਿਆ ਤੇ ਮੈਂ ਹਰ ਸਾਲ ਹੀ ਲੰਗਰ ਕਰਦੀ ਹਾਂ। ਮੈਨੂੰ 11-12 ਸਾਲ ਹੋ ਗਏ ਇੱਥੇ ਆਈ ਨੂੰ। ਪਹਿਲਾਂ ਮੈਂ ਅਮਰੀਕਾ 'ਚ ਸੀਗੀ ਤੇ ਉੱਥੋਂ ਆਈ ਤੋਂ ਹੁਣ ਉਦੋਂ ਦੀ ਮੈਂ ਇੱਥੇ ਹੀ ਹਾਂ ਤੇ ਇਹਦੀ ਸੇਵਾ ਮੰਦਿਰ ਦੀ ਕਰਦੀ, ਆਰਤੀ ਪੂਜਾ ਵੀ ਮੈਂ ਹੀ ਕਰਦੀ ਹਾਂ ਤੇ ਇਹਨੂੰ ਸੰਭਾਲ ਸਾਰੀ ਦੇਖ ਰੇਖ ਸਾਰੀ ਮੰਦਿਰ ਦੀ ਮੇਰੀ ਓ ਹੈ ਤੇ ਹਰ ਫੰਕਸ਼ਨ ਜਿਹੜਾ ਹੁੰਦਾ ਮੈਂ ਮਨਾਉਂਦੀ ਇਸੇ ਤਰ੍ਹਾਂ, ਜਿਸ ਤਰ੍ਹਾਂ ਸ਼ਿਵਰਾਤਰੀ ਮਨਾਉਂਦੇ ਆ, ਜਨਮ ਅਸ਼ਟਮੀ, ਦੀਵਾਲੀ, ਹਰ ਫੰਕਸ਼ਨ ਇਸੇ ਤਰ੍ਹਾਂ ਧੂਮਧਾਮ ਨਾਲ ਮਨਾਉਂਦੇ। ਦੇਖੋ ਜੀ, ਮੈਂ ਤਾਂ ਆਪਣੀ ਜਿੰਨ ਤੱਕ ਮੈਂ ਨਾ ਮੈਂ ਕਿਸੇ ਕੋਲੋਂ ਪੈਸਾ ਮੰਗਦੀ ਹਾਂ, ਨਾ ਆਪਣੇ ਪੋਕਟ ਤੋਂ ਮੇਰੀ ਪੈਨਸ਼ਨ ਆਉਂਦੀ ਹੈ। ਸਾਰਾ ਕੁਛ ਉਹਦੇ ਨਾਲ ਹੀ, ਪੈਨਸ਼ਨ ਨਾਲ ਹੀ ਮੰਦਰ ਸਾਥ ਹਰ ਬੰਦਾ ਮੈਨੂੰ ਦਿੰਦਾ ਹੈ। ਸਾਰਾ ਜਿਹੜਾ ਹੈ ਮੁਹੱਲਾ ਸਾਰਾ ਖੁਸ਼ ਹੈ, ਸਾਰੇ ਕੋਆਪਰੇਟ ਕਰਦੇ ਆ। ਇਹ ਸਵੇਰੇ 7 ਵਜੇ ਦੇ ਕਰੀਬ ਲਗਾਇਆ।
7 ਵਜੇ ਤੋਂ ਲਗਾਇਆ ਜੀ।
ਹਾਂਜੀ, ਇਸੇ ਤਰ੍ਹਾਂ ਪਰਮਾਤਮਾ ਮੇਰੇ ਕੋਲ ਜਦ ਤੱਕ ਮੈਂ ਜਿੰਦੀ ਹਾਂ ਮੈਂ ਤੋਂ ਇਸੇ ਤਰ੍ਹਾਂ ਕਰਵਾਉਂਦਾ ਰਹੇ।
ਐਡਾ ਸੋਹਣਾ ਮੰਦਿਰ ਕ੍ਰਿਸ਼ਨਾ ਨਗਰ ਯਾਦ 'ਚ ਬਣਾਇਆ, ਠੀਕ ਹੈ ਜੀ। ਇਹ ਤਾਂ ਪੁਰਖਾਂ ਤੱਕ ਯਾਦ ਰੱਖਣਾ। ਪੁਸ਼ਪਾ ਸੂਦ ਜੀ ਇਹਨਾਂ ਦਾ ਨਾਮ ਹੈ, ਰਿਟਾਇਰ ਮਾਸਟਰ ਨੇ ਜੀ, ਠੀਕ ਹੈ। ਆ ਕੇ ਮੰਦਿਰ ਦੀ ਦੇਖੋ ਕਿਸ ਤਰ੍ਹਾਂ ਟੌਪ ਦਾ ਮੰਦਿਰ, ਕੈਸੇ ਕੈਸੇ ਹਰੇਕ ਫੰਕਸ਼ਨ ਮਾਤਾ ਬਹੁਤ ਵਧੀਆ ਉਪਰਾਲਾ ਕਰਦੀ ਹੈ। ਹਰੇਕ ਜਿਵੇਂ ਸ਼ਿਵਰਾਤਰੀ ਦਾ ਉਪਰਾਲਾ ਹੈ, ਜਨਮ ਅਸ਼ਟਮੀ ਹੈ, ਦੀਵਾਲੀ ਹੈ, ਕੋਈ ਹੋਰ ਗਣਪਤੀ ਮਹਾਰਾਜ ਦਾ, ਇਹ ਮਾਤਾ ਆਪਣੇ ਵੱਲੋਂ ਹੀ ਤਨ ਮਨ ਧਨ ਨਾਲ ਕਰਦੀ ਹੈ।
ਦਾ ਸਾਥ ਇਹ ਹੈ ਕਿ ਅਸੀਂ ਸੇਵਾ ਕਰਦੇ ਆਏ ਹਾਂ, ਸੇਵਾ ਕਰਦੇ ਰਹੀਏ, ਬਸ ਪਰਮਾਤਮਾ ਦੀ ਇੰਨੀ ਕੁ ਮਿਹਰ ਰਵੇ ਔਰ ਬਸ ਸਭ ਨੂੰ ਖੁਸ਼ੀਆਂ ਦੇਵੇ ਰੱਬ।
ਠੀਕ ਹੈ ਜੀ,
ਤਕਰੀਬਨ ਸਾਨੂੰ 7-8 ਸਾਲ ਤਾਂ ਹੋ ਹੀ ਗਏ ਇਹਨਾਂ ਨਾਲ ਜੁੜਿਆਂ ਨੂੰ, ਸ਼ਾਇਦ ਵੱਧ ਹੀ ਹੋ ਗਏ ਹੋਣਗੇ, ਮਤਲਬ ਇੰਨਾ ਕੁ ਹੈਗਾ।
ਠੀਕ ਹੈ ਜੀ।
ਹਮੇਸ਼ਾ ਹੀ ਨਾਲ ਹੁੰਦੇ ਆ, ਕਿਉਂਕਿ ਅਸੀਂ ਸੇਵਾ ਕਰਨੀ ਚਾਹੁੰਦੇ ਹਾਂ ਅਤੇ ਅਸੀਂ ਸੇਵਾ ਵਿੱਚ ਹਮੇਸ਼ਾ ਅੱਗੇ ਹੀ ਰਹਿਣਾ ਚਾਹੁੰਦੇ ਹਾਂ। ਸਾਰੇ ਦੇਸ਼ ਵਾਸੀਆਂ ਨੂੰ, ਸਾਰੇ ਪੰਜਾਬ ਵਾਸੀਆਂ ਨੂੰ, ਸਾਰੇ ਹੀ ਇਨਸਾਨਾਂ ਨੂੰ mahashivratri ਦਾ ਬਹੁਤ ਬਹੁਤ ਵਧਾਈ।
ਪੁਸ਼ਪਾ ਸੂਦ ਜੀ ਨੂੰ PB 26 news channel ਦੀ ਸਮੁੱਚੀ ਟੀਮ ਵੱਲੋਂ ਬਹੁਤ ਬਹੁਤ ਮੁਬਾਰਕਾਂ। ਅਸੀਂ ਅਰਦਾਸ ਬੇਨਤੀ ਕਰਦੇ ਵੀ ਇਹਨਾਂ ਦੀ ਲੰਬੀਆਂ ਉਮਰਾਂ ਹੋਣ। ਬਹੁਤ ਵੱਡਾ ਉਪਰਾਲਾ ਹੈ ਜੀ, ਜਿਹੜੇ ਹਿਸਾਬ ਨਾਲ ਉਮਰ ਹੈ।
ਸਿੰਗਲ ਬਣਾ।
ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟਸ ਕਰਿਓ। ਮੈਨੂੰ ਦਿਓ ਇਜਾਜ਼ਤ, ਸਰਬਜੀਤ ਸਿੰਘ ਜਲਦੀ ਹਾਜ਼ਰ ਹੋਵਾਂਗਾ ਲੈ ਕੇ ਇੱਕ ਨਵੀਂ ਤੇ ਨਕੋਰ ਅਪਡੇਟ। ਸ਼ਿਵਰਾਤਰੀ ਦੇ ਮੌਕੇ ਜਿਵੇਂ ਤੁਹਾਨੂੰ ਮੈਂ ਪੂਰੇ ਸ਼ਹਿਰ ਦੀਆਂ ਤਸਵੀਰਾਂ, ਵੱਖ-ਵੱਖ ਮੰਦਰਾਂ ਦੀਆਂ, ਕ੍ਰਿਸ਼ਨਾ ਨਗਰ ਤੇ ਗੁਲਮੋਹਰ ਨਗਰ ਦੇ ਵਿੱਚ ਇੱਕ ਸਾਂਝਾ ਮਾਰਕੀਟ ਵੱਲੋਂ
ਇਹ 9 ਵਜੇ ਤੋਂ ਚੱਲਦਾ ਸੀ ਲੰਗਰ। ਪਹਿਲਾਂ ਚੱਲੇ ਨੇ ਬੇਰ, ਫਿਰ ਚੱਲਿਆ ਕਿੰਨੂ, ਫਿਰ ਚੱਲਿਆ ਆਪਣੇ ਕੁਰਕੁਰੇ, ਫਿਰ ਚੱਲੇ ਬਿਸਕੁਟ, ਦੁਬਾਰਾ ਫਿਰ ਬੇਰ ਆ ਗਏ।
ਕੇ ਕੇ ਟੇਲਰ ਜੀ, ਟੇਲਰ ਸਾਹਿਬ, ਤੁਹਾਡਾ welcome ਜੀ। ਤੁਸੀਂ ਵੀ ਆਪਣੇ ਵੱਲੋਂ ਚੰਦ ਕੇ ਵਿਚਾਰ ਸਾਂਝੇ ਕਰੋ।
ਸਾਰੀ ਮਾਰਕੀਟ ਵੱਲੋਂ ਇਕੱਠੇ ਹੋ ਕੇ ਲੰਗਰ ਲਗਾਇਆ ਗਿਆ ਕ੍ਰਿਸ਼ਨਾ ਨਗਰ, ਗੁਲਮੋਹਰ ਨਗਰ ਵੱਲੋਂ ਜੀ।
ਛੋਟੇ ਛੋਟੇ ਬੱਚੇ ਵੀ ਬੇਰਾਂ ਦਾ ਪ੍ਰਸ਼ਾਦ ਸੰਗਤਾਂ ਨੂੰ ਰੋਕ ਰੋਕ ਕੇ ਵਰਤਾ ਰਹੇ ਨੇ। ਕ੍ਰਿਸ਼ਨਾ ਨਗਰ ਤੇ ਗੁਲਮੋਹਰ ਨਗਰ ਰੋਡ ਤੇ ਬੇਰਾਂ ਦਾ ਲੰਗਰ ਲਗਾਇਆ ਗਿਆ। ਜਿਵੇਂ ਕਿ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੈ। PB 26 news ਤੇ ਲਾਈਕ ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਜੈ ਮਾਂ ਸ਼ਿਵਰਾਤਰੀ ਦੀਆਂ ਵਧਾਈਆਂ ਜ਼ਰੂਰ ਲਿਖਿਓ। ਮੈਨੂੰ ਦਿਓ ਇਜਾਜ਼ਤ, ਸਰਬਜੀਤ ਸਿੰਘ, ਧੰਨਵਾਦ।